ਤੁਸੀਂ ਦੱਸੋ ਸਿਰ ਕਿਉਂ ਘੁਮਾਉਂਦੇ ਹੋ?
ਸਿਰ ਘੁਮਾਉਣਾ।
ਤੁਸੀਂ ਦੱਸੋ ਸਿਰ ਕਿਉਂ ਘੁਮਾਉਂਦੇ ਹੋ?
ਸਿਰ ਘੁਮਾਉਣਾ ਇੱਕ ਮਸਤੀ ਉਹਦੇ ਨਾਮ ਦੀ। ਸਿਰ ਘੁਮਾਉਣਾ ਕੋਈ ਇਹ ਨਹੀਂ ਸਾਡੇ 'ਚ ਬਾਬਾ ਆ ਗਿਆ, ਮਾਤਾ ਆ ਗਈ, ਪੀਰ ਆ ਗਿਆ, ਜਾਂ ਨਹੀਂ।
ਨਹੀਂ ਆ ਸਕਦਾ।
ਕਦੀ ਨਹੀਂ ਆ ਸਕਦਾ।
ਫਿਰ ਸਿਰ ਕਿਉਂ ਘੁਮਾਉਂਦੇ ਹੋ?
ਮੈਂ ਦੱਸਣਾ, ਕਿਰਨਾਂ ਨੇ, ਵੇਵਜ਼ ਹੈ।
ਕੋਈ ਇੱਕ ਦਿਨ ਕਿਉਂ ਚੁਣਨਾ ਮਸਤੀ ਵਾਸਤੇ?
ਉਹ ਉਹ ਵੀ ਬਿਜ਼ਨਸ ਕਰਨਾ ਹੈ, ਕਾਰੋਬਾਰ ਕਰਨਾ ਹੈ ਆਪਣਾ।
ਵੀਰਵਾਰ ਹੀ ਕਿਉਂ ਚੁਣਨਾ ਮਸਤੀ ਵਾਸਤੇ? ਬਾਕੀ ਦਿਨਾਂ 'ਚ ਵੀ ਮਸਤੀ ਹੋਣੀ ਚਾਹੀਦੀ ਹੈ।
ਸਰ, ਕਾਰੋਬਾਰ ਵੀ ਕਰਨਾ ਹੈ ਬੱਚੇ।
ਚੌਵੀ ਘੰਟੇ ਮਸਤੀ ਹੋਣੀ ਚਾਹੀਦੀ ਹੈ।
ਜੇਕਰ ਅਸੀਂ ਚੌਵੀ ਘੰਟੇ ਮਸਤੀ ਕਰਾਂਗੇ, ਪਰਿਵਾਰ ਕਿੱਥੋਂ ਪਾਲਾਂਗੇ? ਲੋਕਾਂ ਦੇ ਪੈਸੇ ਤੋਂ।
ਤੁਹਾਡੇ ਕੋਲੇ ਸਿੱਖ ਪਰਿਵਾਰ ਆਉਂਦੇ ਆ ਨਾ, ਸਰਦਾਰ ਆਉਂਦੇ ਆ ਨਾ, ਜਦੋਂ ਉਹਨਾਂ ਕੋਲੇ ਗੁਰੂ ਨਾਨਕ ਦਾ ਫਲਸਫਾ ਹੈ, ਤੁਹਾਡੇ ਕੋਲ ਆਉਣ ਦੀ ਕੀ ਲੋੜ ਹੈ ਉਹਨਾਂ ਨੂੰ?
ਬਹੁਤ ਹੁੰਦੇ ਆ, ਬਹੁਤ, ਬਿਲਕੁਲ ਬਹੁਤ।
ਤੁਹਾਡੇ ਅੱਗੇ ਆ ਕੇ ਕਿਉਂ ਮੱਥਾ ਟੇਕਦੇ ਆ?
ਮੇਰੀ ਵੀਡੀਓ ਦੇਖੋ ਸਰ, ਮੈंने ਪ੍ਰੋਪਰ ਮਨਾ ਕੀਤਾ ਹੋਇਆ ਹੈ, ਕੋਈ ਵੀ ਇਨਸਾਨ ਮੇਰੇ ਚਰਨ ਸਪਰਸ਼ ਨਹੀਂ ਕਰੂਗਾ, ਨਮਸਤੇ ਕਰੂਗਾ ਸਿਰਫ।
ਟੇਕਦੇ ਆ ਫਿਰ ਵੀ।
ਠੀਕ ਹੈ ਯਾਰ।
ਤੁਸੀਂ ਦੱਸ ਦਿੰਦੇ ਹੋ ਨਾ, ਮੈਂ ਦੇਖਿਆ ਵੀਡੀਓ ਦੇ ਵਿੱਚ, ਇਹ ਕਿਵੇਂ?
ਬੜੇ ਬੜੇ ਲੋਕਾਂ ਦੇ ਦਾਦੇ ਪੜਦਾਦੇ ਸਭ ਦੇ ਨਾਮ ਨਿਕਲਦੇ ਆ। ਕਿਉਂ ਇੱਥੇ ਕੋਈ ਆਧਾਰ ਕਾਰਡ ਜਮ੍ਹਾਂ ਕਰਵਾਇਆ ਜਾਂਦਾ ਹੈ?
ਅਸੀਂ ਦਸ ਬੰਦੇ ਚੱਕ ਕੇ ਲਿਆਈਏ, ਉਹ ਰੱਖੀਏ, ਫਿਰ ਪਤਾ ਲੱਗੂਗਾ।
ਤੁਸੀਂ ਪੰਜਾਹ ਬੰਦੇ ਲੈ ਕੇ ਆਓ ਆਪਣੇ,
ਤੁਸੀਂ ਕਹਿਤਾ ਵੀ ਜਗਦੀਸ਼ ਸਿੰਘ ਕਿਹਦਾ ਨਾਂ ਹੈ, ਮੈਂ ਕਹਾਂ ਮੇਰੇ ਦਾਦੇ ਦਾ ਨਾਂ ਹੈ, ਫਿਰ ਉਦੋਂ ਬਾਅਦ ਮੇਰੀ ਜੀਵਨ 'ਚ ਕੀ ਤਬਦੀਲੀ ਹੋਊਗੀ?
ਠੀਕ ਹੈ। ਉਸ ਤੋਂ ਬਾਅਦ ਉਹਨੂੰ
ਜਦੋਂ ਕਿਸੇ ਦਾ ਕੋਈ ਵੀਜ਼ਾ ਲੱਗ ਗਿਆ।